ਹਾਂ, ਛੱਬੀ ਜਨਵਰੀ ਦੀਆਂ ਝਾਕੀਆਂ ਪਹੁੰਚ ਗਈਆਂ ਜੀ, ਲੁਧਿਆਣਾ ਪਹੁੰਚ ਗਈਆਂ। ਛੱਬੀ ਜਨਵਰੀ ਦੀਆਂ ਜਿਹੜੀਆਂ ਝਾਕੀਆਂ ਨੇ, ਬਕਾਇਦਾ ਨਿਕਲਣਗੀਆਂ। ਸਾਡਾ ਸ਼ਹੀਦਾਂ ਦਾ ਸਾਡਾ ਵਿਰਸਾ, ਸਾਡਾ ਮਾਈ ਭਾਗੋ ਜੀ ਦਾ ਜਿਹੜਾ ਜਿਹੜਾ ਉਹਨਾਂ ਦਾ ਇਤਿਹਾਸ ਤੇ ਨਾਲ ਪੰਜਾਬ ਦਾ ਕਲਚਰ, ਉਹ ਝਾਕੀਆਂ ਜਿਹੜੀਆਂ ਨੇ ਬਕਾਇਦਾ ਤੌਰ ਤੇ ਛੱਬੀ ਜਨਵਰੀ ਨੂੰ ਦਿਖਾਈਆਂ ਜਾਣਗੀਆਂ ਤੇ ਛੱਬੀ ਜਨਵਰੀ ਤੋਂ ਬਾਅਦ ਉਹਨਾਂ ਝਾਕੀਆਂ ਨੂੰ ਅਲੱਗ-ਅਲੱਗ ਸ਼ਹਿਰਾਂ 'ਚ ਤੇ ਪਿੰਡਾਂ 'ਚ ਵੀ। ਦੇਖੋ, ਛੱਬੀ ਜਨਵਰੀ ਨੂੰ ਇੱਕ ਹੋਰ ਤੁਹਾਨੂੰ ਬਹੁਤ ਮਤਲਬ ਅਹਿਮ ਜਾਣਕਾਰੀ ਦੇ ਦੇਣਾ। ਛੱਬੀ ਜਨਵਰੀ ਤੋਂ ਬਾਅਦ, ਯਾਨੀ ਕਿ ਪਰਸੋਂ ਤੋਂ ਬਾਅਦ, ਪੰਜਾਬ ਦੇ ਸਾਰੇ ਸਬ ਡਿਵੀਜ਼ਨਲ, ਡਿਵੀਜ਼ਨਲ ਤੇ ਡਿਸਟ੍ਰਿਕਟ ਹਸਪੀਟਲ ਜਿੰਨੇ ਵੀ ਨੇ, ਉਹਨਾਂ ਦੇ ਵਿੱਚ ਦਵਾਈਆਂ ਜਿਹੜੀਆਂ ਨੇ, ਕੋਈ ਵੀ ਦਵਾਈ ਹੋਵੇ, ਸਾਰੀਆਂ ਦਵਾਈਆਂ ਹਸਪਤਾਲਾਂ ਦੇ ਅੰਦਰੋਂ ਹੀ ਮਿਲਣਗੀਆਂ। ਕੋਈ ਵੀ ਡਾਕਟਰ ਬਾਹਰਲੀ ਦਵਾਈ ਨਹੀਂ ਲਿਖ ਸਕੂਗਾ। ਜੇ ਲਿਖ ਸਕਦਾ ਕਿ ਉਹਦੇ ਕੋਲ ਹੈ ਨਹੀਂ, ਬਾਹਰੋਂ ਦਵਾਈ ਮੰਗਵਾਉਣੀ ਪੈ ਰਹੀ ਹੈ, ਡਾਕਟਰ ਆਪ ਬਾਹਰੋਂ ਲੈ ਕੇ ਆਵੇ, ਮਰੀਜ਼ ਬਾਹਰ ਨਹੀਂ ਜਾਊਗਾ ਹਸਪਤਾਲ ਦੇ, ਕਿਉਂਕਿ ਲੁੱਟ ਉਦੋਂ ਹੀ ਸ਼ੁਰੂ ਹੁੰਦੀ ਹੈ ਜਦੋਂ ਮਰੀਜ਼ ਬਾਹਰ ਨਿਕਲ ਜਾਂਦਾ ਹਸਪਤਾਲ 'ਚੋਂ। ਤੇ ਤੇ ਸਾਰੇ ਹਸਪਤਾਲਾਂ 'ਚ ਐਕਸਰੇ ਤੇ ਤੇ ਅਲਟਰਾਸਾਊਂਡ, ਇਹ ਜਿਹੜੀਆਂ ਫੈਸਿਲਿਟੀਆਂ ਨੇ ਉਹ ਹਸਪਤਾਲਾਂ ਦੇ ਅੰਦਰ ਮਿਲਣਗੀਆਂ। ਕਈ ਜਗ੍ਹਾ ਤੇ ਜੇ ਨਹੀਂ ਮਸ਼ੀਨ ਹੈਗੀ, ਅਸੀਂ ਬਾਹਰੋਂ ਪ੍ਰਾਈਵੇਟ ਚੋਂ ਐਕਸਰੇ ਕਰਵਾ ਕੇ ਵੀ ਅਸੀਂ ਪੇ ਕਰਾਂਗੇ, ਗੌਰਮੈਂਟ ਪੇ ਕਰੂਗੀ, ਤਾਂ ਕਿ ਇਸ ਕਰਕੇ ਨਾ ਕੋਈ ਇਲਾਜ ਰੋਕਿਆ ਰਹੇ ਕਿ ਐਕਸਰੇ ਨਹੀਂ ਹੋਇਆ ਟਾਈਮ ਤੇ ਜਾਂ ਅਲਟਰਾਸਾਊਂਡ ਨਹੀਂ ਹੋਇਆ ਟਾਈਮ ਤੇ। ਸੋ ਇਹ ਸਾਰਾ ਸਰਕਾਰ ਨੇ ਹੈਲਥ ਦੇ ਆਪਣੇ ਪ੍ਰੋਗਰਾਮ ਦੇ ਵਿੱਚ ਪਾਉਣ ਤੋਂ ਛੱਬੀ ਜਨਵਰੀ ਨੂੰ ਦੀ ਰਸਮੀ ਤੌਰ ਤੇ ਹੋ ਜੂਗੀ। ਅੱਜ ਮੈਂ ਤੁਹਾਨੂੰ ਗੈਰ ਰਸਮੀ ਤੌਰ ਤੇ ਦੱਸਦਾ।